ਤੇ ਕਣਕ ਦੇ ਖੇਤਾਂ ਨੂੰ ਇੱਕ ਵਾਰ ਫਿਰ ਤੋਂ ਅੱਗ ਲੱਗੀ ਏ, ਜਿਸ ਕਾਰਨ ਕਰੀਬ ਪੱਚੀ ਏਕੜ ਕਣਕ ਸੜ ਕੇ ਸੁਆਹ ਹੋ ਗਈ ਹੈ। ਜੀ ਹਾਂ, ਖੇਤਾਂ ਵਿੱਚ ਪੱਕੀ ਕਣਕ ਖੜੀ ਸੀ ਅਤੇ ਖੇਤ ਚੋਂ ਲੰਘਦੀਆਂ ਤਾਰਾਂ ਚੋਂ ਅਚਾਨਕ ਸ਼ਾਰਟ ਸਰਕਟ ਹੋ ਗਿਆ, ਜਿਸ ਕਾਰਨ ਤਾਰਾਂ ਚੋਂ ਚੰਗਿਆੜੇ ਨਿਕਲੇ ਅਤੇ ਇਹਨਾਂ ਚੰਗਿਆੜਿਆਂ ਨੇ ਪੱਕੀ ਖੜੀ ਕਣਕ ਦੀ ਫਸਲ ਨੂੰ ਸਾੜ ਕੇ ਪੂਰੀ ਤਰ੍ਹਾਂ ਸੁਆਹ ਕਰ ਦਿੱਤਾ ਹੈ। ਇਸ ਘਟਨਾ ਤੋਂ ਬਾਅਦ ਖੇਤਾਂ 'ਚ ਸਿਰਫ ਸੁਆਹ ਹੀ ਸੁਆਹ ਨਜ਼ਰ ਆ ਰਹੀ ਹੈ, ਜਦਕਿ ਇਸ ਤੋਂ ਪਹਿਲਾਂ ਇਹ ਪੱਕੀਆਂ ਖੜੀਆਂ ਕਣਕਾਂ ਪੂਰੀ ਤਰ੍ਹਾਂ ਸੋਨੇ ਵਾਂਗੂ ਚਮਕ ਰਹੀਆਂ ਸੀ। ਪਰ ਬਿਜਲੀ ਵਿਭਾਗ ਦੀ ਇੱਕ ਗਲਤੀ ਨੇ ਕਿਸਾਨਾਂ ਦੀ ਛੇ ਮਹੀਨੇ ਦੀ ਮਿਹਨਤ ਨੂੰ ਪੂਰੀ ਤਰ੍ਹਾਂ ਸੁਆਹ ਕਰ ਦਿੱਤਾ ਹੈ। ਤਾਂ ਤਸਵੀਰਾਂ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਅੱਗ ਕਿਸਾਨਾਂ ਦੀਆਂ ਫਸਲਾਂ ਨੂੰ ਪੂਰੀ ਤਰ੍ਹਾਂ ਸਾੜ ਰਹੀ ਹੈ। ਉੱਚੀਆਂ ਉੱਚੀਆਂ ਉੱਠਦੀਆਂ ਲਪਟਾਂ ਪੱਕੀ ਕਣਕ ਨੂੰ ਸਾੜ ਕੇ ਸੁਆਹ ਕਰ ਰਹੀਆਂ ਨੇ। ਤੇ ਅੰਮ੍ਰਿਤਸਰ ਦੇ ਪਿੰਡ ਨੌਸ਼ਹਿਰਾ ਕਲਾਂ 'ਚ ਇਹ ਪੂਰੀ ਘਟਨਾ ਵਾਪਰੀ ਹੈ, ਜਿੱਥੇ ਕਿ ਅੱਗ ਲੱਗਣ ਕਾਰਨ ਕਈ ਕਿਸਾਨਾਂ ਦੀਆਂ ਪੱਚੀ ਏਕੜ 'ਚ ਖੜੀਆਂ ਕਣਕਾਂ ਸੜ ਕੇ ਸੁਆਹ ਹੋ ਗਈਆਂ ਨੇ। ਦੱਸਿਆ ਜਾ ਰਿਹਾ ਹੈ ਕਿ ਖੇਤਾਂ 'ਚੋਂ ਲੰਘਦੀਆਂ ਬਿਜਲੀ ਦੀਆਂ ਤਾਰਾਂ ਦੇ ਸ਼ਾਰਟ ਸਰਕਟ ਹੋਣ ਦੇ ਨਾਲ ਇਹ ਦੁਖਦਾਈ ਘਟਨਾ ਵਾਪਰੀ ਹੈ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਪਿੰਡ ਦੇ ਪੰਚਾਇਤ ਮੈਂਬਰ ਨੇ ਕਿਹਾ ਕਿ ਉਹ ਜਦੋਂ ਘਰ ਰੋਟੀ ਖਾਣ ਆਏ ਸੀ ਤਾਂ ਉਹਨਾਂ ਨੂੰ ਅੱਗ ਲੱਗਣ ਦਾ ਪਤਾ ਲੱਗਿਆ। ਮੌਕੇ ਤੇ ਉਹਨਾਂ ਵੱਲੋਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਬੁਲਾਈਆਂ ਗਈਆਂ, ਪਰ ਇਹਨਾਂ ਗੱਡੀਆਂ ਵਿੱਚ ਤਕਨੀਕੀ ਖਰਾਬੀ ਸੀ ਅਤੇ ਗੱਡੀਆਂ ਵਿੱਚੋਂ ਪਾਣੀ ਹੀ ਨਹੀਂ ਨਿਕਲਿਆ ਅਤੇ ਜਦੋਂ ਤੱਕ ਦੂਜੀਆਂ ਗੱਡੀਆਂ ਆਈਆਂ ਉਦੋਂ ਤੱਕ ਇਹ ਪੂਰੀ ਘਟਨਾ ਵਾਪਰ ਚੁੱਕੀ ਸੀ ਅਤੇ ਖੇਤਾਂ ਵਿੱਚ ਖੜੀ ਕਣਕ ਪੂਰੀ ਤਰ੍ਹਾਂ ਸੜ ਕੇ ਸੁਆਹ ਦਾ ਰੂਪ ਲੈ ਚੁੱਕੀ ਸੀ।
ਮੇਰਾ ਨਾਮ ਬਲਵਿੰਦਰ ਸਿੰਘ ਜੀ।
ਪਿੰਡ ਕਿਹੜਾ ਜੀ ਤੇ ਕੀ ਹੋਇਆ?
ਤੇ ਨੌਸ਼ਹਿਰਾ ਕਲਾਂ ਜੀ ਪਿੰਡ, ਜਿੱਥੇ ਕਣਕ ਸੜੀ ਹੋਈ ਆ।
ਹੂੰ।
ਇੱਥੋਂ ਮੈਂ ਲਾਗੋਂ ਹੀ ਆਪਣੇ ਪੰਚਾਇਤ ਮੈਂਬਰ ਆ, ਮੈਂ ਘਰ ਦੇ ਵਿੱਚ ਖਾਣਾ ਖਾਣ ਵਾਸਤੇ ਆਇਆ ਡੇਢ ਵਜੇ, ਅੱਗ ਲੱਗੀ ਹੋਈ ਸੀ।
ਹੂੰ।
ਫਿਰ ਸਾਡੇ ਸੱਜਣ ਆ, ਉਹਨਾਂ ਨੂੰ ਮੈਂ ਫੋਨ ਕਰਦਾ ਰਿਹਾ ਤੇ ਫੋਨ ਕਰਦਿਆਂ ਕਰਦਿਆਂ ਯਾਨੀ ਕਿ ਦਸਾਂ ਪੰਦਰਾਂ ਮਿੰਟਾਂ ਦੇ ਵਿੱਚ ਕਣਕ ਜਿਹੜੀ ਨਾੜ ਤੇ ਕਣਕ ਸੜ ਕੇ ਸੁਆਹ ਹੋ ਚੁੱਕੀ।
ਹੂੰ।
ਯਾਨੀ ਕਿ ਫਿਰ ਗੱਡੀਆਂ ਆਈਆਂ ਵਾ ਪਾਣੀ ਵਾਲੀਆਂ, ਇੱਕ ਗੱਡੀ ਆਈ ਉਹ ਪਾਣੀ ਚਾਲੂ ਕੀਤਾ ਤੇ ਚੱਲੀ ਨਹੀਂ, ਪਾਣੀ ਨਹੀਂ ਚੱਲਿਆ।
ਹੂੰ।
ਦੂਜੀ ਗੱਡੀ ਆਈ, ਉਹ ਤੋਂ ਬਗੈਰ ਉਹ ਜਿੰਨੇ ਚਿਰ ਨੂੰ ਉਹ ਪਹੁੰਚੀ ਗੱਡੀ ਤੇ ਸਾਰੀ ਕਣਕ ਸੜ ਕੇ ਸੁਆਹ ਹੋ ਚੁੱਕੀ।
ਤਾਂ ਕਿਸਾਨ ਛੇ ਮਹੀਨੇ ਮਿਹਨਤ ਕਰਦੇ ਨੇ ਕਿ ਆਖਿਰ ਉਹਨਾਂ ਦੀ ਮਿਹਨਤ ਨੂੰ ਫਲ ਲੱਗੇਗਾ, ਉਹਨਾਂ ਦੀਆਂ ਕਣਕਾਂ ਮੰਡੀਆਂ 'ਚ ਜਾਣਗੀਆਂ ਅਤੇ ਥੋੜ੍ਹੇ ਬਹੁਤ ਪੈਸੇ ਘਰ ਆਉਣਗੇ। ਪਰ ਬਿਜਲੀ ਵਿਭਾਗ ਦੀ ਇਸ ਕਾਰਵਾਈ ਨੂੰ ਕੀ ਆਖਿਆ ਜਾਵੇ, ਜਿਨ੍ਹਾਂ ਵੱਲੋਂ ਪੱਕੀ ਖੜੀ ਕਣਕ ਦੇ ਵਿੱਚੋਂ ਲੰਘਦੀ ਲਾਈਨ 'ਚ ਲਾਈਟ ਛੱਡੀ ਗਈ। ਹਾਲਾਂਕਿ ਵਿਭਾਗ ਵੱਲੋਂ ਪਹਿਲਾਂ ਹੀ ਇਹ ਹਦਾਇਤਾਂ ਜਾਰੀ ਕੀਤੀਆਂ ਜਾਂਦੀਆਂ ਨੇ ਕਿ ਕਿਸੇ ਵੀ ਲਾਈਨ ਤੇ ਲਾਈਟ ਨਹੀਂ ਛੱਡੀ ਜਾਵੇਗੀ, ਪਰ ਇਹ ਵੀ ਜਾਂਚ ਦਾ ਵਿਸ਼ਾ ਹੈ ਕਿ ਇਸ ਲਾਈਨ ਤੇ ਲਾਈਟ ਕਿਉਂ ਛੱਡੀ ਗਈ, ਜਿਸ ਕਾਰਨ ਪੱਚੀ ਏਕੜ ਫਸਲ ਸੜ ਕੇ ਸੁਆਹ ਹੋ ਗਈ। ਹਾਲਾਂਕਿ ਕਿਸਾਨਾਂ ਨੇ ਹੁਣ ਮੰਗ ਕੀਤੀ ਹੈ ਕਿ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ। ਦੂਜੇ ਪਾਸੇ ਕਿਸਾਨਾਂ ਨੇ ਗੁੱਸਾ ਵੀ ਜਤਾਇਆ ਹੈ ਕਿ ਉਹਨਾਂ ਨੂੰ ਪ੍ਰਸ਼ਾਸਨ ਤੋਂ ਕਿਸੇ ਵੀ ਮੁਆਵਜ਼ੇ ਦੀ ਉਮੀਦ ਨਹੀਂ ਹੈ, ਕਿਉਂਕਿ ਹਰ ਵਾਰ ਗਿਰਦਾਵਰੀ ਹੁੰਦੀ ਹੈ ਪਰ ਮੁਆਵਜ਼ੇ ਦੇ ਨਾਮ ਤੇ ਉਹਨਾਂ ਨੂੰ ਥੋੜੇ ਬਹੁਤ ਪੈਸੇ ਦੇ ਦਿੱਤੇ ਜਾਂਦੇ ਨੇ। ਫਿਲਹਾਲ ਇਸ ਪੂਰੇ ਮਾਮਲੇ ਤੇ ਬਿਜਲੀ ਵਿਭਾਗ ਖਿਲਾਫ ਵੀ ਕਾਰਵਾਈ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Central Punjab TV.